ਸਤਿ ਸ਼੍ਰੀ ਅਕਾਲ ਜੀ। ਹਾਂ ਪਾਪਾ, ਭੈਣ ਸਹੀ ਕਹਿ ਰਹੀ ਆ, ਇੱਕ ਵਾਰ ਤੁਸੀਂ ਉਹਦੀ ਗੱਲ ਵੀ ਸੁਣ ਲਓ ਤਾਂ ਚੰਗੀ ਤਰ੍ਹਾਂ ਸਮਝ ਆ ਜਾਊਗਾ ਕਿ ਆਖਿਰ ਕੀ ਗੱਲ ਆ, ਰਮਨ ਦੇ ਭਰਾ ਨੇ ਕਿਹਾ। ਤਾਂ ਪਾਪਾ ਬੋਲੇ, ਅੱਛਾ ਠੀਕ ਆ, ਚੱਲ ਦੱਸ। ਰਮਨ ਕੁਝ ਕਹਿੰਦੀ ਉਸ ਤੋਂ ਪਹਿਲਾਂ ਹੀ ਉਹਦਾ ਸੱਸ ਸਹੁਰਾ ਉੱਥੋਂ ਉੱਠ ਕੇ ਤੁਰ ਪਏ। ਮੰਮੀ, ਪਾਪਾ, ਪਲੀਜ਼ ਤੁਸੀਂ ਦੋਵੇਂ ਵੀ ਇੱਥੇ ਹੀ ਬੈਠੇ ਰਹੋ, ਕਿਉਂਕਿ ਮੈਂ ਜੋ ਕੁਝ ਕਹਿਣਾ ਚਾਹੁੰਦੀ ਹਾਂ ਉਹ ਤੁਹਾਡੇ ਦੋਵਾਂ ਦੇ ਸਾਹਮਣੇ ਹੀ ਕਹੂੰਗੀ। ਠੀਕ ਆ, ਬੋਲ, ਰਮਨ ਦੇ ਸੱਸ ਸਹੁਰੇ ਨੇ ਵਾਪਸ ਬੈਠਦੇ ਹੋਏ ਕਿਹਾ। ਸੱਸ ਸਹੁਰੇ ਦੋਵਾਂ ਨੇ ਰਮਨ ਨੂੰ ਇੱਕ ਵਾਰ ਘੂਰ ਕੇ ਵੇਖਿਆ ਤੇ ਫਿਰ ਬਹਿ ਗਏ। ਠੀਕ ਆ, ਬੋਲ ਜੋ ਬੋਲਣਾ ਆ। ਰਮਨ ਉੱਥੇ ਹੀ ਜ਼ਮੀਨ ਤੇ ਬਹਿ ਗਈ। ਇਹ ਵੇਖ ਕੇ ਰਮਨ ਦਾ ਭਰਾ ਉੱਠ ਕੇ ਖੜਾ ਹੋ ਗਿਆ ਤੇ ਆਪਣੀ ਕੁਰਸੀ ਰਮਨ ਨੂੰ ਦੇ ਕੇ ਬਹਿਣ ਨੂੰ ਕਿਹਾ। ਨਹੀਂ ਵੀਰੇ, ਮੈਂ ਥੱਲੇ ਹੀ ਠੀਕ ਆ। ਮੇਰੇ ਸਹੁਰੇ ਘਰ ਇਹੋ ਰਿਵਾਜ ਆ ਕਿ ਜਦੋਂ ਘਰ ਦੇ ਵੱਡੇ ਸੋਫੇ ਜਾਂ ਕੁਰਸੀ ਤੇ ਬੈਠੇ ਹੋਣ ਤਾਂ ਸਾਨੂੰ ਉਹਨਾਂ ਦੀ ਬਰਾਬਰੀ ਵਿੱਚ ਨਹੀਂ ਬਲਕਿ ਥੱਲੇ ਜ਼ਮੀਨ ਤੇ ਬੈਠਣਾ ਆ। ਇਹ ਸੁਣ ਕੇ ਸੱਸ ਸਹੁਰਾ ਰਮਨ ਨੂੰ ਘੂਰਨ ਲੱਗੇ ਤੇ ਉਹਦੇ ਪਾਪਾ ਹੈਰਾਨੀ ਨਾਲ ਉਹਨੂੰ ਵੇਖਣ ਲੱਗੇ। ਪਾਪਾ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਜਦੋਂ ਇਹਨਾਂ ਨੇ ਇੰਨਾ ਸਭ ਕੁਝ ਕਿਹਾ ਮੇਰੇ ਬਾਰੇ ਤਾਂ ਤੁਸੀਂ ਇੱਕ ਵਾਰ ਇਹ ਕਿਉਂ ਨਹੀਂ ਪੁੱਛਿਆ ਕਿ ਆਖਿਰ ਮੈਂ ਕੀ ਗਲਤੀ ਕੀਤੀ ਆ? ਰਮਨ ਦੇ ਪਾਪਾ ਤੇ ਭਰਾ ਦੇ ਨਾਲ ਉਹਦਾ ਸੱਸ ਸਹੁਰਾ ਵੀ ਉਹਦੇ ਵੱਲ ਵੇਖਣ ਲੱਗੇ। ਠੀਕ ਆ, ਇਹਨਾਂ ਨੇ ਨਹੀਂ ਦੱਸਿਆ ਨਾ, ਨਾ ਹੀ ਤੁਸੀਂ ਪੁੱਛਿਆ ਆ, ਤਾਂ ਮੈਂ ਹੀ ਦੱਸਦੀ ਹਾਂ ਤੁਹਾਨੂੰ ਸਾਰੀਆਂ ਗੱਲਾਂ। ਇਹਨਾਂ ਨੇ ਲਿਹਾਜ਼ ਵਾਲੀ ਗੱਲ ਭਲਾ ਕਿਉਂ ਕਹੀ ਤੁਸੀਂ ਜਾਣਦੇ ਹੋ? ਕਿਉਂ ਪੁੱਤ? ਪਾਪਾ, ਜਦੋਂ ਪੱਗ ਫੇਰੇ ਤੋਂ ਬਾਅਦ ਮੈਂ ਇੱਥੇ ਆਈ ਸੀ ਤਾਂ ਮੈਨੂੰ ਲੱਗਾ ਕਿ ਕਾਫੀ ਪੜ੍ਹੀ ਲਿਖੀ ਫੈਮਿਲੀ ਆ ਤੇ ਸਾਰੇ ਜ਼ਰਾ ਖੁੱਲ੍ਹੇ ਵਿਚਾਰਾਂ ਦੇ ਹੋਣਗੇ, ਅੱਜ ਦੇ ਜ਼ਮਾਨੇ ਦੀ ਸੋਚ ਵਾਲੇ। ਇਸ ਲਈ ਮੈਂ ਜੇਠ ਜੀ ਤੇ ਪਾਪਾ ਜੀ ਕੋਲੋਂ ਘੁੰਡ ਨਹੀਂ ਕੱਢਿਆ। ਉਹਨਾਂ ਨਾਲ ਮੈਂ ਉਹਨਾਂ ਦੀ ਧੀ ਬਣ ਕੇ ਗੱਲ ਕਰਨ ਲੱਗੀ, ਜੋ ਇਹਨਾਂ ਨੂੰ ਨਹੀਂ ਪਾਇਆ। ਪਰ ਇਹ ਗੱਲ ਇਹਨਾਂ ਨੇ ਮੈਨੂੰ ਪਿਆਰ ਨਾਲ ਨਹੀਂ ਕਹੀ, ਉਦੋਂ ਵੀ ਬਹੁਤ ਬੁਰਾ ਭਲਾ ਕਿਹਾ। ਇਹ ਕਹਿੰਦੇ ਆ ਕਿ ਕੀ ਤੇਰੀ ਮਾਂ ਨੇ ਇੰਨਾ ਵੀ ਨਹੀਂ ਸਿਖਾਇਆ ਕਿ ਸਹੁਰੇ ਤੇ ਜੇਠ ਕੋਲੋਂ ਘੁੰਡ ਕੱਢਿਆ ਜਾਂਦਾ ਆ? ਤੇ ਹਾਂ, ਘਰ 'ਚ ਤੂੰ ਸਭ ਤੋਂ ਛੋਟੀ ਆ, ਇਸ ਲਈ ਹਮੇਸ਼ਾ ਸਿਰ ਤੇ ਪੱਲਾ ਲੈ ਕੇ ਰੱਖਿਆ ਕਰ। ਤਾਂ ਮੈਂ ਕਿਹਾ ਕਿ ਜਦੋਂ ਜੇਠ ਜੀ ਨੂੰ ਮੈਂ ਵੀਰ ਜੀ ਤੇ ਸਹੁਰੇ ਨੂੰ ਪਾਪਾ ਕਹਿੰਦੀ ਆ ਤਾਂ ਭਲਾ ਦੋਵਾਂ ਕੋਲੋਂ ਘੁੰਡ ਕਰਨ ਦੀ ਕੀ ਲੋੜ?
ਇਹ ਸੁਣ ਕੇ ਉਹਨਾਂ ਨੇ ਉਦੋਂ ਵੀ ਮੈਨੂੰ ਬਹੁਤ ਕੁਝ ਸੁਣਾਇਆ, ਤੁਹਾਡੇ ਸੰਸਕਾਰ ਤੇ ਪਰਵਰਿਸ਼ ਤੇ ਪਤਾ ਨਹੀਂ ਹੋਰ ਕੀ ਕੀ ਕਿਹਾ। ਮੈਨੂੰ ਬਹੁਤ ਬੁਰਾ ਲੱਗਾ, ਪਰ ਮੈਂ ਪਲਟ ਕੇ ਇੱਕ ਵਾਰ ਵੀ ਜਵਾਬ ਨਹੀਂ ਦਿੱਤਾ ਤੇ ਨਾ ਹੀ ਕਦੀ ਸਿਰ ਤੋਂ ਦੁਪੱਟਾ ਲੱਥਣ ਦਿੱਤਾ। ਰਹੀ ਗੱਲ ਇਹਨਾਂ ਦੇ ਮੁੰਡੇ ਦਾ ਨਾਮ ਲੈਣ ਦੀ, ਤਾਂ ਮੈਂ ਸ਼ੁਰੂ ਸ਼ੁਰੂ ਵਿੱਚ ਇਹਨਾਂ ਨੂੰ ਨਾਮ ਲੈ ਕੇ ਬੁਲਾਉਂਦੀ ਸੀ, ਪਰ ਇਹਦੇ ਲਈ ਇਹਨਾਂ ਨੇ ਮੈਨੂੰ ਬਹੁਤ ਝਿੜਕਿਆ। ਤੇ ਜਿਵੇਂ ਅੱਜ ਇਹਨਾਂ ਨੇ ਕਿਹਾ ਆ ਕਿ ਕੀ ਤੁਹਾਡੀ ਘਰਵਾਲੀ ਤੁਹਾਡਾ ਨਾਮ ਲੈ ਕੇ ਬੁਲਾਉਂਦੀ ਆ, ਠੀਕ ਇਵੇਂ ਹੀ ਉਸ ਦਿਨ ਵੀ ਕਿਹਾ ਕਿ ਤੇਰੀ ਮੰਮੀ ਤੇਰੇ ਪਿਓ ਦਾ ਨਾਮ ਲੈ ਕੇ ਬੁਲਾਉਂਦੀ ਹੋਣੀ ਆ। ਮੈਂ ਉਸ ਦਿਨ ਤੋਂ ਹੀ ਇਹਨਾਂ ਨੂੰ ਨਾਮ ਲੈ ਕੇ ਬੁਲਾਉਣਾ ਛੱਡ ਦਿੱਤਾ। ਪਰ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸ ਦਵਾਂ ਕਿ ਇਹਨਾਂ ਦੀ ਕੁੜੀ ਜਾਨੀ ਮੇਰੀ ਨਨਾਣ ਇਹਨਾਂ ਦੋਵਾਂ ਦੇ ਸਾਹਮਣੇ ਆਪਣੇ ਪਤੀ ਨੂੰ ਨਾਮ ਲੈ ਕੇ ਹੀ ਬੁਲਾਉਂਦੀ ਆ ਤੇ ਤੁਸੀਂ ਨਹੀਂ, ਤੂੰ ਕਹਿ ਕੇ ਬੁਲਾਉਂਦੀ ਆ, ਤਾਂ ਇਹ ਦੋਵੇਂ ਹੱਸਦੇ ਰਹਿੰਦੇ ਆ, ਕੁਝ ਨਹੀਂ ਕਹਿੰਦੇ। ਤਾਂ ਫਿਰ ਕੀ ਸੰਸਕਾਰ ਤੇ ਨਿਯਮ ਕਾਇਦੇ ਸਿਰਫ ਬਹੂ ਲਈ ਹੁੰਦੇ ਆ? ਇਹ ਸਭ ਤੂੰ ਬੋਲ ਰਹੀ ਆ ਬਹੂ? ਮੰਮੀ, ਮੈਨੂੰ ਬੋਲਣ ਦਵੋ। ਤੁਸੀਂ ਜਦੋਂ ਬੋਲ ਰਹੇ ਸੀ ਤਾਂ ਮੈਂ ਇੱਕ ਵਾਰ ਵੀ ਵਿੱਚ ਕੁਝ ਨਹੀਂ ਕਿਹਾ, ਤਾਂ ਪਲੀਜ਼ ਮੈਨੂੰ ਵੀ ਆਪਣੀ ਗੱਲ ਕਹਿ ਲੈਣ ਦਿਓ, ਤੁਸੀਂ ਮੈਨੂੰ ਨਾ ਟੋਕੋ। ਸੁਣ ਕੇ ਰਮਨ ਦੀ ਸੱਸ ਦਾ ਮੂੰਹ ਬਣ ਗਿਆ ਤੇ ਉਹ ਚੁੱਪ ਹੋ ਗਈ। ਹੁਣ ਰਹੀ ਗੱਲ ਇਹਨਾਂ ਦੇ ਮੁੰਡੇ ਦੇ ਕੰਮ ਕਰਨ ਦੀ, ਤਾਂ ਇਹਨਾਂ ਦਾ ਇਹ ਕਹਿਣਾ ਆ ਕਿ ਵਿਆਹ ਤੋਂ ਬਾਅਦ ਇਹਨਾਂ ਦਾ ਮੁੰਡਾ ਕੰਮਚੋਰ ਹੋ ਗਿਆ ਆ, ਤਾਂ ਇਹ ਸਰਾਸਰ ਗਲਤ ਆ, ਕਿਉਂਕਿ ਇਹ ਪਹਿਲਾਂ ਤੋਂ ਹੀ ਕੰਮਚੋਰ ਆ। ਸਿਰਫ ਕੁਝ ਘੰਟੇ ਹੀ ਦੁਕਾਨ ਤੇ ਬੈਠਦੇ ਆ, ਬਾਕੀ ਪੂਰਾ ਟਾਈਮ ਬਾਹਰ ਘੁੰਮਣਾ, ਦੋਸਤਾਂ ਦੇ ਨਾਲ ਪਾਰਟੀ ਕਰਨਾ, ਦੇਰ ਰਾਤ ਨੂੰ ਘਰ ਵਾਪਸ ਆਉਣਾ ਤੇ ਸਵੇਰੇ ਦੇਰ ਤੱਕ ਸੌਣਾ, ਇਹਨਾਂ ਦੀਆਂ ਆਦਤਾਂ ਪਹਿਲਾਂ ਤੋਂ ਹੀ ਆ। ਜ਼ਬਰਦਸਤੀ ਇਹਦਾ ਬਿੱਲ ਮੇਰੇ ਉੱਤੇ ਪਾੜ ਰਹੇ ਆ। ਜੇ ਤੁਹਾਨੂੰ ਮੇਰੀਆਂ ਗੱਲਾਂ ਤੇ ਯਕੀਨ ਨਹੀਂ ਨਾ ਹੋ ਰਿਹਾ ਤਾਂ ਇਹਨਾਂ ਦਾ ਮੁੰਡਾ ਇੱਥੇ ਹੀ ਬੈਠਾ ਆ, ਪੁੱਛ ਲਵੋ। ਰਹੀ ਗੱਲ ਬਰਕਤ ਦੀ, ਤਾਂ ਹੋ ਸਕਦਾ ਆ ਦੁਕਾਨ ਨਹੀਂ ਚੱਲਣ ਦੀ ਵਜ੍ਹਾ ਇਹਨਾਂ ਦੇ ਮੁੰਡੇ ਦਾ ਧਿਆਨ ਨਾ ਦੇਣਾ ਜਾਂ ਮਾਰਕੀਟ ਵਿੱਚ ਹੋ ਰਹੇ ਉਤਾਰ ਚੜ੍ਹਾਵ ਜਾਂ ਲੋਕਾਂ ਦਾ ਆਨਲਾਈਨ ਜਾਂ ਮਾਲ ਤੋਂ ਸ਼ਾਪਿੰਗ ਕਰਨਾ, ਇਹ ਸਭ ਦਾ ਅਸਰ ਵੀ ਤਾਂ ਹੋ ਸਕਦਾ ਆ ਨਾ। ਤਾਂ ਇਹਦੇ ਲਈ ਮੈਂ ਜ਼ਿੰਮੇਵਾਰ ਕਿਵੇਂ ਹੋ ਗਈ? ਮੇਰੇ ਕਦਮ ਕਿਵੇਂ ਅਸ਼ੁਭ ਹੋ ਗਏ? ਇਹ ਕਹਿੰਦੇ ਆ ਕਿ ਤੁਸੀਂ ਠੱਗ ਲਿਆ, ਪਰ ਅਸਲ ਵਿੱਚ ਇਹਨਾਂ ਨੇ ਸਾਨੂੰ ਠੱਗਿਆ ਆ।
ਵਿਆਹ ਤੋਂ ਪਹਿਲਾਂ ਸਾਨੂੰ ਕਿਹਾ ਗਿਆ ਸੀ ਕਿ ਬਿਜ਼ਨਸ ਮੇਰੇ ਮੁੰਡੇ ਦਾ ਆ, ਸਾਰਾ ਕੁਝ ਉਹ ਵੇਖਦਾ ਆ, ਪਰ ਇਹੋ ਜਿਹਾ ਕੁਝ ਨਹੀਂ ਆ। ਇੱਕ ਨੰਬਰ ਦਾ ਆਲਸੀ, ਲਾਪਰਵਾਹ, ਕੰਮ ਤੋਂ ਜੀ ਚੁਰਾਉਣ ਵਾਲਾ ਇਨਸਾਨ ਆ ਇਹਨਾਂ ਦਾ ਮੁੰਡਾ। ਅੱਛਾ, ਠੀਕ ਆ, ਹੁਣ ਬਸ ਚੁੱਪ ਕਰ ਜਾ। ਸਮਝ ਗਿਆ ਮੈਂ, ਸਿਰਫ ਤੇਰੀ ਗਲਤੀ ਨਹੀਂ ਆ। ਨਹੀਂ ਪਾਪਾ, ਮੈਂ ਚੁੱਪ ਨਹੀਂ ਰਹੂੰਗੀ। ਤੁਹਾਨੂੰ ਮੇਰੀ ਗੱਲ ਪੂਰੀ ਸੁਣਨੀ ਪਊਗੀ, ਨਹੀਂ ਤਾਂ ਮੈਂ ਸਹੁਰਿਆਂ ਤੇ ਪੇਕਿਆਂ ਦੋਵਾਂ ਦੀ ਨਜ਼ਰ ਵਿੱਚ ਬੁਰੀ ਬਣ ਜਾਊਂਗੀ, ਦੋਸ਼ੀ ਠਹਿਰਾ ਦਿੱਤੀ ਜਾਊਂਗੀ। ਤਾਂ ਰਮਨ ਦੇ ਭਰਾ ਨੇ ਕਿਹਾ, ਪਾਪਾ, ਭੈਣ ਨੂੰ ਆਪਣੀ ਗੱਲ ਕਹਿ ਲੈਣ ਦੇਵੋ। ਪਾਪਾ, ਮੈਂ ਤੁਹਾਡੇ ਨਾਲ ਕਿੰਨਾ ਲੜ ਝਗੜ ਕੇ ਬਾਹਰ ਪੜ੍ਹਨ ਗਈ ਸੀ ਨਾ, ਕਿੰਨੀ ਮੁਸ਼ਕਲ ਨਾਲ ਮੈਂ ਐਮ ਬੀ ਏ ਕੀਤੀ ਸੀ, ਪਰ ਇੱਥੇ ਮੈਨੂੰ ਕਿਹਾ ਗਿਆ ਕਿ ਨੌਕਰੀ ਨਹੀਂ ਕਰਨੀ। ਮੈਂ ਫਿਰ ਵੀ ਇੱਕ ਵਾਰ ਜਿੱਦ ਨਹੀਂ ਕੀਤੀ। ਮੈਂ ਇਹੋ ਸੋਚਿਆ ਕਿ ਸਾਰੀ ਜ਼ਿੰਦਗੀ ਨੌਕਰੀ ਕਰਨੀ ਆ, ਕੁਝ ਟਾਈਮ ਸਾਰਿਆਂ ਨਾਲ ਬਿਤਾਉਣਾ ਵੀ ਜ਼ਰੂਰੀ ਹੁੰਦਾ ਆ। ਤਾਂ ਫਿਰ ਕਿਵੇਂ ਮੈਂ ਘਮੰਡੀ ਹੋ ਗਈ? ਇਹ ਅਕਸਰ ਮੈਨੂੰ ਕਹਿੰਦੇ ਆ ਕਿ ਤੈਨੂੰ ਆਪਣੀ ਪੜ੍ਹਾਈ ਦਾ ਬਹੁਤ ਘਮੰਡ ਆ। ਤੇ ਰਹੀ ਗੱਲ ਬੱਚਿਆਂ ਕੋਲੋਂ ਕੰਮ ਕਰਵਾਉਣ ਦੀ, ਤਾਂ ਬਸ ਇੱਕ ਦਿਨ ਮੈਂ ਰੋਟੀ ਖਾਂਦਿਆਂ ਰੀਤੂ ਕੋਲੋਂ ਪਾਣੀ ਮੰਗ ਲਿਆ। ਇਹਦੇ ਲਈ ਵੀ ਇਹਨਾਂ ਨੇ ਬਹੁਤ ਕੁਝ ਸੁਣਾਇਆ ਕਿ ਮੈਂ ਕੰਮ ਚੋਰ ਆ। ਫਿਰ ਇਹਨਾਂ ਨੇ ਬੱਚਿਆਂ ਨੂੰ ਸਿਖਾ ਦਿੱਤਾ ਕਿ ਅੱਗੇ ਤੋਂ ਮੇਰਾ ਕੰਮ ਨਹੀਂ ਕਰਨਾ। ਉਸ ਤੋਂ ਬਾਅਦ ਮੈਂ ਬੱਚਿਆਂ ਕੋਲੋਂ ਕਦੀ ਕੋਈ ਕੰਮ ਨਹੀਂ ਕਰਵਾਇਆ। ਪਹਿਲੀ ਵਾਰ ਜਦੋਂ ਮੈਂ ਵੇਖਿਆ ਕਿ ਮੇਰੀ ਜਠਾਣੀ ਸਾਰਿਆਂ ਤੋਂ ਪਿੱਛੋਂ ਖਾਣਾ ਖਾਂਦੀ ਆ, ਤਾਂ ਮੈਂ ਜਾਣ ਬੁੱਝ ਕੇ ਇਹਨਾਂ ਦੇ ਨਾਲ ਆਪ ਵੀ ਖਾਣਾ ਖਾਣ ਬੈਠ ਜਾਂਦੀ ਸੀ। ਜਾਣਦੇ ਹੋ, ਮੇਰੀ ਸੱਸ ਨੇ ਮੇਰੀ ਪਲੇਟ ਵਿੱਚ ਪਾਇਆ ਹੋਇਆ ਖਾਣਾ ਵੀ ਰਖਵਾ ਦਿੱਤਾ ਸੀ। ਕਹਿਣ ਲੱਗੀ ਕਿ ਸਾਡੇ ਘਰ ਇਹ ਰਿਵਾਜ ਨਹੀਂ ਆ, ਤੁਸੀਂ ਦੋਵੇਂ ਦਰਾਣੀ ਜਠਾਣੀ ਸਾਡੇ ਪਿੱਛੋਂ ਖਾਣਾ ਖਾਇਓ। ਭਲਾ ਕੋਈ ਇਵੇਂ ਕਰਦਾ ਆ? ਪਾਪਾ, ਤੁਸੀਂ ਤਾਂ ਮੈਨੂੰ ਜਾਣਦੇ ਹੋ, ਮੈਂ ਦਾਦੀ ਦੇ ਪੁਰਾਣੇ ਖਿਆਲ ਤੇ ਸੋਚ ਲਈ ਕਿੰਨੀ ਵਾਰ ਉਹਨਾਂ ਨਾਲ ਲੜ ਪੈਂਦੀ ਸੀ, ਪਰ ਮੈਂ ਇੱਥੇ ਕਿਸੇ ਨਾਲ ਨਹੀਂ ਲੜੀ। ਪਰ ਹਾਂ, ਮੈਂ ਆਪਣੀਆਂ ਗੱਲਾਂ ਜ਼ਰੂਰ ਰੱਖੀਆਂ। ਤੁਸੀਂ ਇਹਨਾਂ ਨੂੰ ਪੁੱਛੋ ਕਿ ਇਹਨਾਂ ਦੇ ਘਰ ਦੇ ਰਿਵਾਜ, ਕਾਇਦੇ ਕਾਨੂੰਨ ਕੀ ਮੈਂ ਨਹੀਂ ਅਪਣਾਏ? ਇਹਨਾਂ ਦੀ ਨਜ਼ਰ ਵਿੱਚ ਜਦੋਂ ਤੇ ਜਿੱਥੇ ਗਲਤੀ ਹੋਈ, ਹਰ ਵਾਰ ਮਾਫੀ ਮੰਗੀ ਆ ਮੈਂ। ਫਿਰ ਕਿਵੇਂ ਮੈਂ ਘਮੰਡੀ ਤੇ ਸੰਸਕਾਰਹੀਣ ਹੋ ਗਈ? ਕਿਵੇਂ ਮੈਨੂੰ ਕਿਸੇ ਦਾ ਲਿਹਾਜ਼ ਨਹੀਂ? ਤੇ ਜਿਸ ਗਲਤੀ ਲਈ ਮੈਂ ਮਾਫੀ ਮੰਗਦੀ ਸੀ, ਫਿਰ ਉਹ ਗੱਲਾਂ ਦੁਹਰਾਉਣਾ, ਮਤਲਬ ਇਹਨਾਂ ਦੇ ਮਨ ਵਿੱਚ ਮੇਰੇ ਲਈ ਜਿਹੜਾ ਗੁੱਸਾ ਸੀ, ਖੁੰਦਕ ਸੀ, ਉਹ ਤੁਹਾਡੀ ਬੇਇੱਜ਼ਤੀ ਕਰਕੇ ਕੱਢਣਾ ਸੀ ਇਹਨਾਂ ਨੇ।
ਹੁਣ ਪਾਪਾ ਦੀ ਨਾਰਾਜ਼ਗੀ ਘੱਟ ਹੋ ਰਹੀ ਸੀ। ਉਹ ਰਮਨ ਦੇ ਸੱਸ ਸਹੁਰੇ ਕੋਲੋਂ ਕੁਝ ਪੁੱਛਣ ਲੱਗੇ ਤਾਂ ਉਦੋਂ ਹੀ ਰਮਨ ਨੇ ਕਿਹਾ, ਨਹੀਂ ਪਾਪਾ, ਅਜੇ ਰੁਕੋ, ਮੈਂ ਹੋਰ ਵੀ ਕੁਝ ਕਹਿਣਾ ਆ। ਇੱਧਰ ਦਰਵਾਜ਼ੇ ਦੇ ਕੋਨੇ ਤੇ ਖੜੀ ਰਮਨ ਦੀ ਜਠਾਣੀ ਦਾ ਰੋ ਰੋ ਕੇ ਬੁਰਾ ਹਾਲ ਸੀ। ਪਤਾ ਨਹੀਂ ਸ਼ਾਇਦ ਉਹਨਾਂ ਨੂੰ ਆਪਣੀਆਂ ਪਿਛਲੀਆਂ ਗੱਲਾਂ ਯਾਦ ਆ ਰਹੀਆਂ ਸੀ ਜਾਂ ਕੋਈ ਹੋਰ ਗੱਲ ਸੀ। ਜਠਾਣੀ ਦਾ ਰੋਣਾ ਵੇਖ ਕੇ ਰਮਨ ਨੂੰ ਇੰਨੀ ਤਾਂ ਸਮਝ ਆ ਗਈ ਸੀ ਕਿ ਸ਼ਾਇਦ ਉਹਨਾਂ ਨਾਲ ਵੀ ਇਹੋ ਜਿਹਾ ਕੁਝ ਹੋਇਆ ਹੋਣਾ ਆ, ਜਾਂ ਰਮਨ ਨਾਲੋਂ ਵੀ ਕਿਤੇ ਜ਼ਿਆਦਾ, ਕਿਉਂਕਿ ਅਕਸਰ ਵੱਡੀ ਬਹੂ ਕੋਲੋਂ ਕੁਝ ਜ਼ਿਆਦਾ ਹੀ ਉਮੀਦਾਂ ਹੁੰਦੀਆਂ ਆ ਸਹੁਰੇ ਪਰਿਵਾਰ ਨੂੰ। ਹਾਂ ਪਾਪਾ, ਉਹਨਾਂ ਨੇ ਕਿਹਾ ਕਿ ਮੇਰੀ ਜਠਾਣੀ ਬਹੁਤ ਸੰਸਕਾਰੀ ਆ, ਤਾਂ ਹਾਂ, ਉਹ ਸੱਚਮੁੱਚ ਬਹੁਤ ਸੰਸਕਾਰੀ ਆ, ਪਰ ਇਹ ਸੰਸਕਾਰ ਉਹਨਾਂ ਦੇ ਮਾਂ-ਪਿਓ ਨੇ ਦਿੱਤੇ ਆ, ਇਹਨਾਂ ਨੇ ਤੇ ਸਿਰਫ ਸਤਾਇਆ ਆ। ਇਹ ਤੂੰ ਕੀ ਕਹਿ ਰਹੀ ਆ? ਮੈਂ ਕੀ ਸਤਾਇਆ ਆ ਵੱਡੀ ਬਹੂ ਨੂੰ? ਵੱਡੀ ਬਹੂ, ਜਰਾ ਬਾਹਰ ਨਿਕਲ, ਤੂੰ ਹੀ ਦੱਸ ਆਪਣੇ ਮੂੰਹੋਂ ਕਿ ਮੈਂ ਕਦੋਂ ਤੇ ਕਿੱਥੇ ਸਤਾਇਆ ਆ? ਜ਼ਬਰਦਸਤੀ ਸਾਡੇ ਤੇ ਝੂਠੇ ਇਲਜ਼ਾਮ ਲਾ ਰਹੀ ਆ। ਉਹ ਕੀ ਬੋਲੂਗੀ? ਵੇਖ ਕੇ ਤਾਂ ਲੱਗਦਾ ਨਹੀਂ ਕਿ ਉਹ ਕਦੀ ਮੂੰਹ ਖੋਲੂਗੀ। ਸਤਾਉਣ ਦਾ ਮਤਲਬ ਸਿਰਫ ਸਰੀਰਕ ਨਹੀਂ, ਮਾਨਸਿਕ ਤੌਰ ਤੇ ਵੀ ਹੁੰਦਾ ਆ, ਜੋ ਕਿ ਤੁਸੀਂ ਸਾਰਿਆਂ ਨੇ ਬਹੁਤ ਕੀਤਾ ਆ। ਰਮਨ ਦੀਆਂ ਗੱਲਾਂ ਸੁਣ ਕੇ ਸੱਸ ਬੁਖਲਾ ਗਈ। ਹਜੇ ਤੈਨੂੰ ਆਏ ਹੋਏ ਚਾਰ ਦਿਨ ਨਹੀਂ ਹੋਏ ਤੇ ਤੂੰ ਸਾਰਾ ਕੁਝ ਜਾਣ ਵੀ ਗਈ ਆ ਕਿ ਇਹਨੂੰ ਅਸੀਂ ਸਤਾਇਆ ਆ। ਵੇਖ, ਹੁਣ ਤੂੰ ਕੁਝ ਜ਼ਿਆਦਾ ਤੇ ਗਲਤ ਇਲਜ਼ਾਮ ਲਾ ਰਹੀ ਆ। ਮੈਂ ਗਲਤ ਇਲਜ਼ਾਮ ਲਾ ਰਹੀ ਆ ਤਾਂ ਤੁਸੀਂ ਹੀ ਦੱਸ ਦਿਓ ਕਿ ਕਦੀ ਉਹਨਾਂ ਨੂੰ ਖੁੱਲ੍ਹ ਕੇ ਜੀਣ ਦਿੱਤਾ ਆ ਤੁਸੀਂ? ਬੋਲਣ ਦਿੱਤਾ ਆ? ਅਹਿਸਾਸ ਹੋਣ ਦਿੱਤਾ ਆ ਕਿ ਤੂੰ ਵੀ ਇਸ ਘਰ ਦੀ ਮੈਂਬਰ ਆ, ਇਹ ਘਰ ਤੇਰਾ ਵੀ ਆ, ਤੂੰ ਵੀ ਆਪਣੇ ਹਿਸਾਬ ਨਾਲ ਰਹਿ ਸਕਦੀ ਆ? ਤੁਹਾਨੂੰ ਪਤਾ ਆ ਪਾਪਾ, ਜੇ ਕਿਸੇ ਕੰਮ ਨੂੰ ਦੇਰ ਹੋ ਜਾਵੇ ਜਾਂ ਗਲਤੀ ਹੋ ਜਾਵੇ ਨਾ, ਤਾਂ ਸੱਸ ਤੁਰੰਤ ਕਹਿੰਦੀ ਆ ਕਿ ਇਹ ਤੇਰਾ ਘਰ ਆ, ਤਾਂ ਚੰਗੀ ਤਰ੍ਹਾਂ ਕੰਮ ਕਰ, ਚੰਗੀ ਤਰ੍ਹਾਂ ਸੰਭਾਲ। ਪਰ ਬਾਕੀ ਕਿਸੇ ਹੱਕ ਲਈ ਕੁਝ ਦੱਸਣ ਪੁੱਛਣ ਲਈ ਆਪਣੀ ਕੁੜੀ ਤੇ ਜਵਾਈ ਦੀ ਰਾਏ ਲੈਂਦੇ ਆ। ਘਰ ਦੇ ਕਿਸੇ ਵੀ ਫੈਸਲੇ ਵਿੱਚ ਸਾਨੂੰ ਦੋਵਾਂ ਨੂੰ ਨਹੀਂ, ਪਰ ਆਪਣੀ ਧੀ ਜਵਾਈ ਨੂੰ ਜ਼ਰੂਰ ਸ਼ਾਮਿਲ ਕਰਦੇ ਆ, ਤੇ ਆਖਿਰ ਹੁੰਦਾ ਵੀ ਉਹ ਆ ਜੋ ਇਹਨਾਂ ਦੀ ਧੀ ਜਵਾਈ ਕਹਿੰਦੇ ਆ। ਇਹ ਤਾਂ ਆਪਣੇ ਦੋਵਾਂ ਮੁੰਡਿਆਂ ਕੋਲੋਂ ਵੀ ਬਸ ਨਾਮ ਦਾ ਹੀ ਪੁੱਛਦੇ ਆ, ਉਹਨਾਂ ਦੀ ਰਾਏ ਕਦੀ ਕੋਈ ਮਾਇਨੇ ਨਹੀਂ ਰੱਖਦੀ। ਅਸੀਂ ਸਾਰਾ ਦਿਨ ਕਿੰਨਾ ਵੀ ਕੰਮ ਕਰ ਲਈਏ, ਪਰ ਇੱਕ ਬੋਲ ਤਾਰੀਫ ਦਾ ਨਹੀਂ ਨਿਕਲੂਗਾ। ਪਰ ਜਦੋਂ ਵੀ ਖਾਣਾ ਖਾਣ ਬੈਠੋ ਕਿਸੇ ਨਾ ਕਿਸੇ ਬਹਾਨੇ ਥਾਲੀ ਵੇਖਣ ਜ਼ਰੂਰ ਆਜੂਗੀ ਕਿ ਕਿਤੇ ਅਸੀਂ ਆਪਣੇ ਲਈ ਜ਼ਿਆਦਾ ਦਾਲ ਸਬਜ਼ੀ ਤਾਂ ਨਹੀਂ ਰੱਖ ਲਈ ਜਾਂ ਕੁਝ ਵੱਖਰਾ ਤਾਂ ਨਹੀਂ ਬਣਾ ਲਿਆ। ਅਸੀਂ ਬਹੂਆਂ ਘਰ ਵਿੱਚ ਕਦੋਂ ਸੌਵਾਂਗੀਆਂ, ਕਦੋਂ ਉੱਠਾਂਗੀਆਂ, ਕਦੋਂ ਖਾਵਾਂਗੀਆਂ, ਕਦੋਂ ਬਾਹਰ ਜਾਵਾਂਗੀਆਂ, ਕਿੰਨੀ ਦੇਰ ਲਈ ਜਾਵਾਂਗੀਆਂ, ਕਿੰਨੇ ਦਿਨਾਂ ਲਈ ਆਪਣੇ ਪੇਕੇ ਜਾਵਾਂਗੀਆਂ ਤੇ ਕਦੋਂ ਵਾਪਸ ਆਵਾਂਗੀਆਂ, ਇਹ ਸਭ ਕੁਝ ਇਹੋ ਤੈਅ ਕਰਦੀ ਆ। ਇੱਥੋਂ ਤੱਕ ਕਿ ਅਸੀਂ ਕਿਹੜੇ ਰੰਗ ਦੇ ਕੱਪੜੇ ਪਾਉਣੇ ਆ, ਇਹ ਵੀ ਇਹੋ ਤੈਅ ਕਰਦੀ ਆ ਤੇ ਅਸੀਂ ਮੰਨ ਵੀ ਲੈਂਦੀਆਂ ਆ। ਤਾਂ ਇਹ ਕਹਿੰਦੀ ਆ ਕਿ ਮੈਂ ਇਹਨਾਂ ਦੀ ਗੱਲ ਨਹੀਂ ਸੁਣਦੀ, ਸਿਰਫ ਇਹਨਾਂ ਦੀ ਵਜ੍ਹਾ ਨਾਲ ਹੀ ਘਰ ਜੁੜਿਆ ਹੋਇਆ ਆ। ਕਿਵੇਂ ਪਾਪਾ, ਕਿਵੇਂ ਸਿਰਫ ਇਹਨਾਂ ਦੀ ਵਜ੍ਹਾ ਨਾਲ ਇਹ ਘਰ ਚੱਲ ਰਿਹਾ ਆ? ਬਹੂ, ਤੂੰ ਹੁਣ ਬਹੁਤ ਜ਼ਿਆਦਾ ਬੋਲ ਰਹੀ ਆ। ਬਸ ਭੈਣ ਜੀ, ਬਸ, ਬੋਲਣ ਦੋ ਇਹਨੂੰ। ਇਹੋ ਤਾਂ ਮੇਰੀ ਧੀ ਦੀ ਖਾਸੀਅਤ ਆ ਕਿ ਜੇ ਗਲਤੀ ਕਰੇ ਤਾਂ ਸਵੀਕਾਰ ਕਰਦੀ ਆ ਤੇ ਜੇ ਗਲਤੀ ਨਾ ਕਰੇ ਤਾਂ ਫਿਰ ਡਰਦੀ ਤਾਂ ਇਹ ਆਪਣੇ ਪਿਓ ਕੋਲੋਂ ਵੀ ਨਹੀਂ, ਯਾਨੀ ਕਿ ਮੇਰੇ ਨਾਲ ਵੀ ਉਲਝ ਪੈਂਦੀ ਆ। ਪਾਪਾ, ਇਹ ਸਭ ਤਾਂ ਬਸ ਮੈਂ ਇਹਨਾਂ ਦੇ ਇਲਜ਼ਾਮਾਂ ਦਾ ਜਵਾਬ ਦਿੱਤਾ ਆ। ਇਹਦੇ ਇਲਾਵਾ ਇਹਨਾਂ ਨੇ ਮੇਰੇ ਨਾਲ ਕੀ ਕੀਤਾ ਆ, ਇਹ ਦੱਸਦੀ ਆ ਤੁਹਾਨੂੰ। ਬਸ ਕਰ ਪੁੱਤ, ਚੁੱਪ ਹੋ ਜਾ ਹੁਣ, ਹੋਰ ਕੁਝ ਨਹੀਂ ਸੁਣਨਾ ਮੈਂ, ਤੇ ਸੁਣ ਕੇ ਸ਼ਾਇਦ ਮੈਂ ਬਰਦਾਸ਼ਤ ਨਾ ਕਰ ਸਕਾਂ। ਠੀਕ ਆ, ਬਾਕੀ ਸਭ ਨਹੀਂ, ਬਸ ਇੱਕ ਗੱਲ ਦੱਸ ਦੇਣੀ ਆ ਕਿ ਜਦੋਂ ਦਾ ਮੇਰੀ ਸੱਸ ਨੂੰ ਪਤਾ ਲੱਗਾ ਆ ਕਿ ਮੈਂ ਬਾਹਰ ਇਕੱਲੀ ਰਹਿ ਕੇ ਪੜ੍ਹਾਈ ਪੂਰੀ ਕੀਤੀ ਆ, ਇਹ ਹਰ ਵਕਤ ਗੱਲ ਨੂੰ ਇਵੇਂ ਘੁਮਾ ਫਿਰਾ ਕੇ ਮੈਨੂੰ ਪੁੱਛਦੀ ਆ ਨਾ, ਤਾਂ ਕਿ ਮੈਂ ਇਹ ਮੰਨ ਜਾਵਾਂ ਕਿ ਵਿਆਹ ਤੋਂ ਪਹਿਲਾਂ ਮੇਰਾ ਕਿਸੇ ਦੇ ਨਾਲ ਕੋਈ ਚੱਕਰ ਚੱਲਦਾ ਸੀ ਤੇ ਇਹ ਮੇਰੇ ਚਰਿੱਤਰ ਤੇ ਉਂਗਲੀ ਚੁੱਕ ਸਕੇ। ਇਹ ਸੁਣਦੇ ਹੀ ਰਮਨ ਦੇ ਪਾਪਾ ਦੀਆਂ ਅੱਖਾਂ 'ਚ ਖੂਨ ਉਤਰ ਆਇਆ। ਰਮਨ ਦੀ ਸੱਸ ਵੀ ਕਾਫੀ ਡਰ ਗਈ ਸੀ। ਕਿਹੋ ਜਿਹੇ ਲੋਕ ਹੋ ਤੁਸੀਂ, ਕਿਹੋ ਜਿਹੀ ਸੋਚ ਆ ਤੁਹਾਡੀ? ਮੈਂ ਤਾਂ ਸੋਚਿਆ ਸੀ ਕਿ ਪੜ੍ਹਿਆ ਲਿਖਿਆ ਪਰਿਵਾਰ ਆ, ਵੱਡਾ ਨਾਂ ਆ ਇਹਨਾਂ ਦਾ, ਰੁਤਬਾ ਆ, ਤਾਂ ਸੋਚ ਵੀ ਵੱਡੀ ਹੋਊਗੀ, ਮੇਰੀ ਕੁੜੀ ਸੁਖੀ ਰਹੂਗੀ, ਪਰ ਇੰਨੀ ਘਟੀਆ ਸੋਚ ਆ ਤੁਹਾਡੀ। ਪਤਾ ਹੁੰਦਾ ਤਾਂ ਮੈਂ ਆਪਣੀ ਧੀ ਨੂੰ ਤੁਹਾਡੇ ਘਰ ਕਦੀ ਵਿਆਹ ਕੇ ਨਾ ਤੋਰਦਾ। ਤੂੰ ਹੁਣੇ ਚੱਲ ਪੁੱਤ ਇੱਥੋਂ, ਤੂੰ ਇੰਨਾ ਕੁਝ ਕਿਹਾ ਆ, ਹੁਣ ਜੇ ਇਸ ਘਰ 'ਚ ਰਹੀ ਨਾ ਤਾਂ ਤੈਨੂੰ ਇਹ ਬਹੁਤ ਤੰਗ ਕਰਨਗੇ, ਕਿਉਂਕਿ ਇਹਨਾਂ ਨੂੰ ਬਹੂ ਨਹੀਂ ਕਠਪੁਤਲੀ ਚਾਹੀਦੀ ਆ ਜਿਹੜੀ ਇਹਨਾਂ ਦੇ ਇਸ਼ਾਰਿਆਂ ਤੇ ਨੱਚੇ। ਪਾਪਾ, ਤੁਸੀਂ ਸਹੀ ਕਿਹਾ, ਤੇ ਮੈਂ ਕੁਝ ਦਿਨਾਂ ਲਈ ਨਹੀਂ, ਹਮੇਸ਼ਾ ਹਮੇਸ਼ਾ ਲਈ ਜਾਊਂਗੀ। ਉਦੋਂ ਹੀ ਰਮਨ ਨੂੰ ਅਚਾਨਕ ਖਾਂਸੀ ਸ਼ੁਰੂ ਹੋ ਗਈ ਤੇ ਉਲਟੀਆਂ ਆਉਣ ਲੱਗੀਆਂ, ਸ਼ਾਇਦ ਲਗਾਤਾਰ ਗੱਲ ਕਰਨ ਤੇ ਰੋਣ ਦੀ ਵਜ੍ਹਾ ਨਾਲ। ਪਰ ਜਦੋਂ ਰਮਨ ਦੀਆਂ ਉਲਟੀਆਂ ਬੰਦ ਨਾ ਹੋਈਆਂ ਤੇ ਰਮਨ ਚੱਕਰ ਖਾ ਕੇ ਡਿੱਗ ਗਈ ਤਾਂ ਰਮਨ ਨੂੰ ਡਾਕਟਰ ਕੋਲ ਲਿਜਾਇਆ ਗਿਆ। ਸੱਸ ਨੇ ਇਹਨੂੰ ਵੀ ਡਰਾਮਾ ਹੀ ਸਮਝਿਆ। ਉੱਥੇ ਜਾ ਕੇ ਪਤਾ ਲੱਗਾ ਕਿ ਰਮਨ ਛੇ ਮਹੀਨਿਆਂ ਦੀ ਪ੍ਰੈਗਨੈਂਟ ਆ। ਸਿਰਫ ਜਠਾਣੀ ਨੇ ਹੀ ਰਮਨ ਨੂੰ ਵਧਾਈ ਦਿੱਤੀ, ਬਾਕੀ ਕੋਈ ਖੁਸ਼ ਨਾ ਹੋਇਆ। ਰਮਨ ਦੇ ਪਤੀ ਦਾ ਵੀ ਵਿਵਹਾਰ ਠੀਕ ਹੀ ਸੀ। ਰਮਨ ਉੱਥੋਂ ਹੀ ਆਪਣੇ ਪੇਕੇ ਚਲੀ ਗਈ। ਇਸ ਵਿੱਚ ਕਦੀ ਵੀ ਰਮਨ ਦੇ ਸੱਸ ਜਾਂ ਸਹੁਰੇ ਦੋਵਾਂ ਵਿੱਚੋਂ ਕਿਸੇ ਨੇ ਇੱਕ ਵਾਰ ਵੀ ਫੋਨ ਤੱਕ ਨਾ ਕੀਤਾ। ਬਸ ਜਠਾਣੀ ਨੇ ਚੋਰੀ-ਚੋਰੀ ਇੱਕ ਦੋ ਵਾਰ ਫੋਨ ਕੀਤਾ ਸੀ। ਉਸ ਵਕਤ ਰਮਨ ਦਾ ਪਤੀ ਉਹਦੇ ਨਾਲ ਸੀ, ਉਹਨੇ ਉਹਦਾ ਸਾਥ ਦਿੱਤਾ। ਠੀਕ ਸਮੇਂ ਤੇ ਰਮਨ ਨੇ ਆਪਣੇ ਪੇਕੇ ਘਰ ਹੀ ਇੱਕ ਬੇਟੇ ਨੂੰ ਜਨਮ ਦਿੱਤਾ। ਰਮਨ ਦੇ ਪਾਪਾ ਨੇ ਖੁਸ਼ੀ-ਖੁਸ਼ੀ ਰਮਨ ਦੇ ਸੱਸ ਸਹੁਰੇ ਨੂੰ ਦੱਸਿਆ ਕਿ ਪੋਤਾ ਹੋਇਆ ਆ। ਫਿਰ ਵੀ ਕੋਈ ਨਾ ਆਇਆ। ਪਰ ਹਾਂ, ਰਮਨ ਦੇ ਜੇਠ ਨੇ ਕੁਝ ਪੈਸੇ ਉਹਨਾਂ ਦੇ ਅਕਾਊਂਟ ਵਿੱਚ ਭੇਜ ਦਿੱਤੇ ਤੇ ਕਿਹਾ ਕਿ ਬੱਚੇ ਲਈ ਜ਼ਰੂਰਤ ਦਾ ਸਮਾਨ ਲੈ ਲਿਓ। ਹੁਣ ਤੱਕ ਤਾਂ ਪੇਕੇ ਘਰ ਸਾਰਿਆਂ ਨੂੰ ਪਤਾ ਲੱਗ ਚੁੱਕਾ ਸੀ, ਤਾਂ ਜਿਹੜੇ ਰਮਨ ਨੂੰ ਪਸੰਦ ਨਹੀਂ ਸੀ ਕਰਦੇ ਉਹ ਸਾਰੇ ਤਾਨੇ ਦੇਣ ਲੱਗੇ ਕਿ ਇਹ ਕਿਹੋ ਜਿਹੀ ਕੁੜੀ ਆ, ਜੇ ਇੰਨੀ ਜ਼ੁਬਾਨ ਚਲਾਊਗੀ ਤਾਂ ਭਲਾ ਸਹੁਰੇ ਘਰ ਕਿਵੇਂ ਰਹੂਗੀ, ਇੰਨੀ ਛੁੱਟ ਦਿੱਤੀ ਹੋਈ ਆ ਇਹਨਾਂ ਨੇ ਆਪਣੀ ਕੁੜੀ ਨੂੰ, ਭਲਾ ਕੁੜੀਆਂ ਇੰਨੀ ਜ਼ੁਬਾਨ ਚਲਾਉਂਦੀਆਂ ਆ? ਜੋ ਕਿ ਰਮਨ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਪਰ ਰਮਨ ਦੀ ਮਾਂ ਨੇ ਕਾਫੀ ਸਮਝਾਇਆ ਕਿ ਤੂੰ ਸ਼ਾਂਤ ਰਹਿ। ਬੱਚਾ ਜਦੋਂ ਤਿੰਨ ਮਹੀਨਿਆਂ ਦਾ ਹੋ ਗਿਆ ਤਾਂ ਰਮਨ ਦੇ ਪਤੀ ਨੇ ਕਿਹਾ ਕਿ ਚੱਲ ਹੁਣ ਆਪਣੇ ਘਰ ਚੱਲਦੇ ਆਂ, ਬੱਚੇ ਨੂੰ ਵੇਖ ਕੇ ਮੰਮੀ ਪਾਪਾ ਦੀ ਸਾਰੀ ਨਾਰਾਜ਼ਗੀ ਦੂਰ ਹੋ ਜਾਊਗੀ। ਰਮਨ ਨੂੰ ਵੀ ਲੱਗਾ ਕਿ ਹਾਂ, ਇਹ ਠੀਕ ਕਹਿ ਰਹੇ ਆ, ਕਿਉਂਕਿ ਅਕਸਰ ਦਾਦਾ ਦਾਦੀ ਬਹੂ ਨੂੰ ਚਾਹੇ ਪਸੰਦ ਨਾ ਕਰਨ ਪਰ ਪੋਤੇ ਪੋਤੀ ਨੂੰ ਬਹੁਤ ਪਿਆਰ ਕਰਦੇ ਆ। ਇਹ ਸੋਚ ਕੇ ਰਮਨ ਵਾਪਸ ਆਪਣੇ ਸਹੁਰੇ ਘਰ ਆ ਗਈ। ਪਰ ਇੱਥੇ ਤਾਂ ਰਮਨ ਦੇ ਸੱਸ ਸਹੁਰੇ ਨੇ ਉਹਦੇ ਨਾਲ ਗੱਲ ਕਰਨਾ ਤਾਂ ਦੂਰ, ਬੱਚੇ ਨੂੰ ਵੀ ਅੱਗੇ ਹੋ ਕੇ ਨਾ ਵੇਖਿਆ। ਰਮਨ ਨੂੰ ਬਹੁਤ ਤਕਲੀਫ ਹੋਈ ਤੇ ਉਹ ਰੋਣ ਲੱਗੀ। ਹਾਂ, ਇੱਕ ਗੱਲ ਹੋਰ, ਹਜੇ ਤੱਕ ਰਮਨ ਦੇ ਪਤੀ ਨੂੰ ਆਪਣੀ ਜ਼ਿੰਮੇਵਾਰੀ ਸਮਝ ਨਹੀਂ ਸੀ ਆਈ। ਚੰਗੀ ਤਰ੍ਹਾਂ ਕੰਮ ਨਹੀਂ ਕਰਦਾ ਸੀ ਉਹ। ਬਸ ਇਸੇ ਗੱਲ ਨੂੰ ਲੈ ਕੇ ਹੁਣ ਰਮਨ ਦਾ ਸੱਸ ਸਹੁਰਾ ਉਹਦੇ ਨਾਲ ਵੀ ਨਾਰਾਜ਼ ਰਹਿਣ ਲੱਗਾ, ਗੱਲਾਂ ਸੁਣਾਉਣ ਲੱਗੇ ਤੇ ਇੱਕ ਦਿਨ ਘਰ ਛੱਡ ਕੇ ਨਿਕਲ ਜਾਣ ਨੂੰ ਕਹਿ ਦਿੱਤਾ।
ਰਮਨ ਦੇ ਪਤੀ ਨੂੰ ਲੱਗਾ ਕਿ ਪਾਪਾ ਬਸ ਐਵੇਂ ਹੀ ਗੁੱਸੇ 'ਚ ਕਹਿ ਰਹੇ ਆ, ਪਰ ਨਹੀਂ, ਉਹ ਸੱਚਮੁੱਚ ਰਮਨ ਤੇ ਉਹਦੇ ਪਤੀ ਨੂੰ ਨਿਕਲ ਜਾਣ ਨੂੰ ਹੀ ਕਹਿ ਰਹੇ ਸੀ। ਰਮਨ ਦਾ ਪਤੀ ਰੋਣ ਲੱਗਾ ਕਿ ਛੋਟੇ ਜਿਹੇ ਬੱਚੇ ਦੇ ਨਾਲ ਕਿੱਥੇ ਜਾਊਂਗਾ? ਤਾਂ ਰਮਨ ਦੇ ਸਹੁਰੇ ਨੇ ਕਿਹਾ, ਇਹ ਤੂੰ ਜਾਣ ਕਿ ਤੂੰ ਕਿੱਥੇ ਜਾਣਾ ਆ, ਜਿੱਥੇ ਤੇਰੀ ਘਰ ਵਾਲੀ ਕਹੇ ਉੱਥੇ ਚਲਿਆ ਜਾ। ਛੇ ਮਹੀਨਿਆਂ ਦੇ ਬੱਚੇ ਨਾਲ ਘਰੋਂ ਨਿਕਲ ਗਏ ਤੇ ਇੱਕ ਵਾਰ ਫਿਰ ਉਹ ਆਪਣੇ ਪੇਕੇ ਚਲੀ ਗਈ। ਹੁਣ ਰਮਨ ਦਾ ਪਤੀ ਨੌਕਰੀ ਲੱਭਣ ਲੱਗਾ ਸੀ। ਕਦੀ ਉਹਨੇ ਨੌਕਰੀ ਤਾਂ ਕੀਤੀ ਨਹੀਂ ਸੀ, ਇਸ ਲਈ ਉਹਨੂੰ ਚੰਗੀ ਨੌਕਰੀ ਨਾ ਮਿਲੀ। ਰਮਨ ਕਰੀਬ ਤਿੰਨ ਸਾਲ ਤੱਕ ਪੇਕੇ ਰਹੀ। ਹੁਣ ਤਾਂ ਰਮਨ ਦੇ ਮੰਮੀ ਪਾਪਾ ਵੀ ਪਰੇਸ਼ਾਨ ਰਹਿਣ ਲੱਗੇ ਸੀ। ਇਸੇ ਵਿੱਚ ਰਮਨ ਦੇ ਪਤੀ ਨੇ ਕਈ ਨੌਕਰੀਆਂ ਕੀਤੀਆਂ ਤੇ ਛੱਡੀਆਂ, ਪਰ ਕਿਤੇ ਵੀ ਉਹਦਾ ਮਨ ਨਾ ਲੱਗਾ। ਅੰਤ ਜੇਠ ਦਾ ਫੋਨ ਆਇਆ ਤੇ ਰਮਨ ਦੇ ਪਤੀ ਨੇ ਉਹਦੇ ਕੋਲੋਂ ਪੈਸੇ ਮੰਗੇ ਤੇ ਇੱਕ ਛੋਟੀ ਜਿਹੀ ਦੁਕਾਨ ਪਾ ਲਈ। ਰਮਨ ਨੇ ਵੀ ਹੁਣ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਹੌਲੀ-ਹੌਲੀ ਦੁਕਾਨ ਵਿੱਚ ਬਰਕਤ ਹੋਣ ਲੱਗੀ। ਇਸੇ ਵਿੱਚ ਰਮਨ ਦੂਜੇ ਬੱਚੇ ਦੀ ਮਾਂ ਬਣ ਗਈ। ਇਸ ਵਾਰ ਵੀ ਉਹਨਾਂ ਨੇ ਸੱਸ ਸਹੁਰੇ ਨੂੰ ਦੱਸਿਆ ਸੀ, ਪਰ ਕੋਈ ਨਾ ਆਇਆ। ਇਸ ਵਾਰ ਵੀ ਸਭ ਕੁਝ ਰਮਨ ਦੀ ਮਾਂ ਨੇ ਹੀ ਸੰਭਾਲਿਆ। ਕਰੀਬ ਇੱਕ ਸਾਲ ਬਾਅਦ ਸਭ ਕੁਝ ਠੀਕ ਹੋ ਗਿਆ ਤੇ ਰਮਨ ਤੇ ਉਹਦਾ ਪਤੀ ਵਧੀਆ ਜ਼ਿੰਦਗੀ ਬਤੀਤ ਕਰਨ ਲੱਗੇ। ਪਰ ਸੱਸ ਸਹੁਰੇ ਦੀ ਨਜ਼ਰ ਵਿੱਚ ਰਮਨ ਬੁਰੀ ਤੇ ਸੰਸਕਾਰਹੀਣ ਬਹੂ ਹੀ ਬਣੀ ਰਹੀ। ਰਮਨ ਆਪਣੇ ਸਹੁਰੇ ਘਰ ਘੱਟ ਹੀ ਜਾਂਦੀ। ਸੱਸ ਸਹੁਰੇ ਨੂੰ ਬੁਲਾਉਣ ਤੋਂ ਬਾਅਦ ਵੀ ਜਦੋਂ ਉਹ ਦੋਵੇਂ ਰਮਨ ਕੋਲ ਨਾ ਆਏ ਤਾਂ ਰਮਨ ਨੇ ਵੀ ਉਹਨਾਂ ਨੂੰ ਬੁਲਾਉਣਾ ਬੰਦ ਕਰ ਦਿੱਤਾ। ਹਾਂ, ਜਠਾਣੀ ਨਾਲ ਕਦੀ-ਕਦੀ ਮਿਲ ਲੈਂਦੀ ਸੀ। ਕਦੀ-ਕਦੀ ਉਹ ਰਮਨ ਦੇ ਘਰ ਆ ਜਾਂਦੀ ਸੀ। ਉਹ ਰਮਨ ਨੂੰ ਵੇਖਦਿਆਂ ਹੀ ਕਹਿੰਦੀ, ਵਾਹ, ਬੜੀ ਹਿੰਮਤ ਵਾਲੀ ਆਂ ਤੂੰ, ਮੈਂ ਤੇਰਾ ਧੰਨਵਾਦ ਕਰਦੀ ਆਂ। ਘੱਟੋ ਘੱਟ ਤੂੰ ਆਪਣਾ ਮੂੰਹ ਤਾਂ ਖੋਲ੍ਹਿਆ, ਵਿਰੋਧ ਤਾਂ ਕੀਤਾ, ਮੇਰੇ ਵਿੱਚ ਤਾਂ ਹਿੰਮਤ ਹੀ ਨਹੀਂ ਸੀ। ਇੱਕ ਦਿਨ ਰਮਨ ਨੇ ਉਹਨੂੰ ਪੁੱਛਿਆ ਕਿ ਦੀਦੀ, ਤੁਸੀਂ ਉਸ ਦਿਨ ਇੰਨਾ ਕਿਉਂ ਰੋ ਰਹੇ ਸੀ? ਤਾਂ ਉਹਨਾਂ ਨੇ ਕੁਝ ਜ਼ਿਆਦਾ ਨਾ ਕਿਹਾ, ਬਸ ਇੰਨਾ ਦੱਸਿਆ ਕਿ ਜਿੰਨਾ ਤੇਰੇ ਨਾਲ ਹੋਇਆ ਆ, ਉਸ ਤੋਂ ਕਈ ਗੁਣਾ ਮੇਰੇ ਨਾਲ ਹੋ ਚੁੱਕਿਆ ਆ। ਤੇਰੇ ਪਾਪਾ ਨੂੰ ਤਾਂ ਖਾਣਾ ਖਵਾ ਦਿੱਤਾ, ਪਰ ਮੇਰੇ ਪਾਪਾ ਨੂੰ ਤਾਂ ਖਾਣਾ ਵੀ ਨਹੀਂ ਖਾਣ ਦਿੱਤਾ ਸੀ ਇਹਨਾਂ ਨੇ। ਬਸ ਇਸ ਗੱਲ ਨੂੰ ਯਾਦ ਕਰਕੇ ਰੋ ਰਹੀ ਸੀ।
ਤਾਂ ਫਿਰ ਦੀਦੀ, ਤੂੰ ਇੰਨੀ ਸੰਸਕਾਰੀ ਕਿਉਂ ਬਣੀ ਰਹੀ? ਕਿਉਂ ਨਹੀਂ ਛੱਡ ਦਿੱਤਾ ਇਹਨਾਂ ਨੂੰ? ਕਿਉਂ ਇਹਨਾਂ ਦੀ ਸੇਵਾ ਕਰਦੀ ਆ ਤੂੰ? ਤਾਂ ਜਠਾਣੀ ਨੇ ਕਿਹਾ, ਵੇਖ, ਤੂੰ ਸਹੀ ਕਹਿੰਨੀ ਆ, ਪਰ ਹੁਣ ਮੈਂ ਸੋਚਦੀ ਆ ਕਿ ਜਦੋਂ ਸ਼ੁਰੂ ਵਿੱਚ ਕੁਝ ਨਹੀਂ ਕਿਹਾ, ਨਹੀਂ ਮੂੰਹ ਖੋਲ੍ਹਿਆ, ਤਾਂ ਹੁਣ ਬੋਲ ਕੇ ਕੀ ਕਰੂੰਗੀ? ਵੈਸੇ ਵੀ ਜਦੋਂ ਦਾ ਤੂੰ ਇਹਨਾਂ ਨੂੰ ਜਵਾਬ ਦਿੱਤਾ ਆ ਨਾ, ਉਦੋਂ ਦੇ ਕਾਫੀ ਠੰਡੇ ਹੋ ਗਏ ਆ। ਹੁਣ ਮੈਨੂੰ ਆਪਣੀ ਮਨਮਰਜ਼ੀ ਕਰਨ ਦੀ ਆਜ਼ਾਦੀ ਮਿਲ ਗਈ ਆ। ਧੰਨ ਆ ਤੂੰ ਦੀਦੀ, ਬਹੁਤ ਵੱਡਾ ਦਿਲ ਆ ਤੇਰਾ। ਪਰ ਹਾਂ, ਇੰਨਾ ਵੱਡਾ ਦਿਲ ਮੇਰਾ ਨਹੀਂ ਹੋ ਸਕਦਾ। ਸੁਣ ਕੇ ਉਹ ਹੱਸਣ ਲੱਗੀ। ਹੁਣ ਰਮਨ ਆਪਣੇ ਪਰਿਵਾਰ ਵਿੱਚ ਸੁਖੀ ਆ, ਪਰ ਕਦੀ-ਕਦੀ ਪਿਛਲੀਆਂ ਗੱਲਾਂ ਯਾਦ ਆ ਜਾਂਦੀਆਂ ਆ ਤਾਂ ਸੋਚਣ ਤੇ ਮਜਬੂਰ ਹੋ ਜਾਂਦੀ ਆ ਕਿ ਮੈਂ ਪੜ੍ਹੀ ਲਿਖੀ ਸੀ, ਆਪਣਾ ਸਟੈਂਡ ਲੈਣਾ ਜਾਣਦੀ ਸੀ, ਫਿਰ ਵੀ ਮੇਰੇ ਨਾਲ ਇੰਨਾ ਸਭ ਕੁਝ ਹੋ ਗਿਆ। ਉਹਨਾਂ ਨੂੰਹਾਂ ਨਾਲ ਕੀ ਹੁੰਦਾ ਹੋਵੇਗਾ ਜਿਹੜੀਆਂ ਜ਼ਿਆਦਾ ਪੜ੍ਹੀਆਂ ਲਿਖੀਆਂ ਨਹੀਂ, ਜਿਹੜੀਆਂ ਆਪਣੇ ਲਈ ਬੋਲ ਨਹੀਂ ਪਾਉਂਦੀਆਂ, ਵਿਰੋਧ ਨਹੀਂ ਕਰ ਪਾਉਂਦੀਆਂ, ਤੇ ਹਾਂ, ਜਿਨ੍ਹਾਂ ਦਾ ਮਾਂ ਪਿਓ ਵੀ ਉਹਨਾਂ ਦਾ ਸਾਥ ਨਹੀਂ ਦਿੰਦਾ, ਉਹ ਕਿੰਨਾ ਕੁਝ ਬਰਦਾਸ਼ਤ ਕਰਦੀਆਂ ਹੋਣੀਆਂ ਆ। ਸੋਚ ਕੇ ਹੀ ਪਰੇਸ਼ਾਨ ਹੋ ਜਾਂਦੀ ਆ। ਅੱਜ ਕੱਲ੍ਹ ਤਾਂ ਸਾਰਿਆਂ ਨੂੰ ਇਹੋ ਜਿਹੀ ਬਹੂ ਚਾਹੀਦੀ ਆ ਜਿਹੜੀ ਪੜ੍ਹੀ ਲਿਖੀ ਵੀ ਹੋਵੇ, ਘਰ ਦੇ ਕੰਮਕਾਜ ਵੀ ਜਾਣਦੀ ਹੋਵੇ, ਨੌਕਰੀ ਪੇਸ਼ਾ ਵੀ ਕਰਦੀ ਹੋਵੇ, ਪਰ ਉਹਦੇ ਮੂੰਹ ਵਿੱਚ ਜ਼ੁਬਾਨ ਨਾ ਹੋਵੇ। ਅੱਜ ਵੀ ਬੋਲਣ ਵਾਲੀ, ਆਪਣੇ ਲਈ ਆਵਾਜ਼ ਚੁੱਕਣ ਵਾਲੀ ਬਹੂ ਕਿਸੇ ਨੂੰ ਪਸੰਦ ਨਹੀਂ ਆਉਂਦੀ, ਉਹਨੂੰ ਕੋਈ ਪਸੰਦ ਨਹੀਂ ਕਰਦਾ ਜਿਹੜੀ ਆਪਣੇ ਲਈ ਆਵਾਜ਼ ਚੁੱਕਦੀ ਹੋਵੇ। ਇਹੋ ਸੱਚਾਈ ਕੱਲ੍ਹ ਵੀ ਸੀ ਤੇ ਅੱਜ ਵੀ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।